ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਇੱਕ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਹਾਂ ਜੋ ਕਿ ਬਈ ਪਾਕ ਦੇ ਨਾਲ ਸਿੱਧੀ ਭਾਰਤ ਦੀ ਲੜਾਈ ਹੋਣ ਜਾ ਰਹੀ ਆ। ਜਿਹੜਾ ਉੱਥੋਂ ਦਾ ਮੰਤਰੀ ਆ, ਉਹਦੀ ਇੱਕ ਧਮਕੀ ਆਉਂਦੀ ਹੈ ਸਾਡੇ ਭਾਰਤ ਨੂੰ। ਕਿਹਾ ਜਾਂਦਾ ਵੀ 130 ਜਿਹੜੇ ਪਰਮਾਣੂ ਬੰਬ ਆ, ਉਹ ਸਾਡੇ ਜੋ ਇੰਡੀਆ ਵਾਸਤੇ ਰੱਖੇ ਗਏ ਆ, ਕਿਉਂਕਿ ਪਾਣੀ ਬੰਦ ਕਰਨ ਦੇ ਕਾਰਨ ਇੱਕ ਜੋ ਪੀਐਮ ਮੋਦੀ ਨੇ ਬਹੁਤ ਜਲਦ ਇੱਕ ਫੈਸਲਾ ਲੈ ਲਿਆ ਸੀ, ਜਿਹੜਾ ਪਹਿਲਗਾਮ ਦੇ ਵਿੱਚ ਇੱਕ ਅਟੈਕ ਕੀਤਾ ਗਿਆ ਅੱਤਵਾਦੀਆਂ ਨੇ, ਜਿਹੜੇ 26 ਪੰਜਾਬੀ ਮਾਰੇ ਗਏ ਆ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਰਹੇ।
अगर हमारा पानी बंद करेंगे तो फिर जंग के लिए तैयार हो जाएं। ये जो गौरी, शाहीन, गजनवी, ये चौकों में सजाने के लिए नहीं हमने रखे हुए, ये हमने हिंदुस्तान के लिए रखे हैं बाबा। ये जो 130 एटॉमिक हमारे पास वेपन है, वो हमने सिर्फ मॉडल बनाने के लिए नहीं रखे हुए। और आपको पता ही नहीं कि हमने पाकिस्तान के किस किस हिस्से में रखे हुए हैं। ये दुनिया भी जानती है, आप भी जानते हैं।
ਹਾਂਜੀ, ਇਹ ਉੱਥੋਂ ਦਾ ਜਿਹੜਾ ਗ੍ਰਹਿ ਮੰਤਰੀ ਆ, ਉਹਦੀ ਇਹ ਚੇਤਾਵਨੀ ਆ ਸਾਡੇ ਭਾਰਤ ਨੂੰ। ਕਹਿੰਦਾ ਵੀ 130 ਜਿਹੜੇ ਪਰਮਾਣੂ ਬੰਬ ਆ, ਇਹ ਸਿੱਧਾ ਤੁਹਾਡੇ ਭਾਰਤ ਤੇ ਡੇਗੇ ਜਾ ਰਹੇ ਆ, ਅਸੀਂ ਦੇਖਣ ਵਾਸਤੇ ਨਹੀਂ ਰੱਖੇ ਇਹ। ਤਾਂ ਜਿਹਦੇ ਵਿੱਚ ਹੁਣ ਇਹ ਧਮਕੀਆਂ ਸਾਡੇ ਭਾਰਤ ਨੂੰ ਆ ਰਹੀਆਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਭਾਰਤ ਦੀ ਤਾਕਤ ਹੈ ਕੀ ਚੀਜ਼ ਆ, ਕਿਉਂਕਿ ਜਿਹੜੇ ਇਹ ਨਿਹੱਥਿਆਂ ਤੇ ਵਾਰ ਕਰਦੇ ਆ, ਜਿਵੇਂ ਗੱਲ ਕਰੀਏ, ਉਹਨਾਂ ਨੂੰ ਪਹਿਲਾਂ ਧਰਮ ਪੁੱਛਿਆ ਗਿਆ ਵੀ ਤੁਸੀਂ ਹਿੰਦੂ ਆ ਜਾਂ ਮੁਸਲਿਮ ਆ, ਤਾਂ ਫਿਰ ਧੋਖੇ ਨਾਲ ਇੱਕ ਨਿਹੱਥਿਆਂ ਤੇ ਵਾਰ ਹੁੰਦਾ, ਤਾਂ ਜੋ ਬੇਕਸੂਰ ਲੋਕਾਂ ਨੂੰ ਮਾਰਿਆ ਜਾਂਦਾ। ਤਾਂ ਇਹ ਦੱਸੋ, ਇਹਨਾਂ ਦੀ ਪਾਕ ਦੇਸ਼ ਦੀ ਇਹ ਕੋਈ ਵੱਡੀ ਭਦਰਕਾਰੀ ਆ? ਜਿਵੇਂ ਕਈ ਵਾਰੀ ਜੰਮੂ ਕਸ਼ਮੀਰ ਦੇ ਵਿੱਚ ਸਾਡੇ ਆਰਮੀ ਦੇ ਨੌਜਵਾਨਾਂ ਨੂੰ ਧੋਖੇ ਨਾਲ ਮਾਰਿਆ ਜਾਂਦਾ, ਬਾਅਦ ਦੇ ਵਿੱਚ ਇਹਨਾਂ ਨੂੰ ਜੋ ਇੱਕ ਬਹੁਤ ਵੱਡਾ ਇੱਕ ਕਹਿ ਦਈਏ ਵੀ ਸਾਹਮਣੇ ਜਾਣ ਤਾਂ ਇਹਨਾਂ ਨੂੰ ਬਹੁਤ ਵੱਡਾ ਕਈ ਵਾਰੀ ਅੰਜਾਮ ਵੀ ਦਿੱਤੇ ਸਾਡੇ ਆਰਮੀ ਦੇ ਨੌਜਵਾਨਾਂ ਨੇ। ਸਾਹਮਣੇ ਤਾਂ ਇਹਨਾਂ ਦੀਆਂ ਹਿੱਕਾਂ ਦੇ ਵਿੱਚ ਗੋਲੀਆਂ, ਸਿੱਧੀਆਂ ਮੱਥੇ ਦੇ ਵਿੱਚ ਗੋਲੀ ਵੱਜਦੀ ਹੈ ਜਦੋਂ ਕਿ ਸਾਡੇ ਆਰਮੀ ਦੇ ਸਾਹਮਣੇ ਜਾਂਦੇ ਆ। ਪਰ ਇਹ ਦੇਸ਼ ਰਹਿ ਗਿਆ ਇੱਕ ਧੋਖੇਬਾਜ਼, ਕਿਉਂਕਿ ਇੱਕ ਇਹ ਨਿਹੱਥੇ ਤੇ ਵਾਰ ਕਰਦੇ ਆ ਜਦੋਂ ਕਿਤੇ ਕਿਸੇ ਦਾ ਧਿਆਨ ਹੋਰ ਹੁੰਦਾ, ਜਿਵੇਂ ਕਿ ਸਾਡੇ ਕਈ ਵਾਰ ਨੌਜਵਾਨਾਂ ਦੇ ਵੀ ਗੋਲੀਆਂ ਵੱਜ ਜਾਂਦੀਆਂ, ਪਰ ਉਦੋਂ ਇਹ ਕਰਦੇ ਕੀ ਆ ਨਾ, ਚੋਰੀਓਂ ਵਾਰ ਕਰਦੇ ਆ। ਜਿਵੇਂ ਹੁਣ ਇਹ ਚਾਣਚੱਕ ਜਿੱਥੇ ਇਹ ਸਿਕਿਉਰਿਟੀ ਜਾਂ ਕੁਝ ਵੀ ਨਹੀਂ ਸੀ, ਪਹਿਲਗਾਮ ਦੇ ਵਿੱਚ ਜਿਹੜੇ ਟੂਰਿਸਟ, ਜਿਵੇਂ ਆਪਾਂ ਕਹਿੰਦੇ ਟੂਰ ਤੇ ਘੁੰਮਣ ਜਾਂਦੇ ਆ ਪੰਜਾਬੀ ਲੋਕ, ਤਾਂ ਆਪਾਂ ਇਹ ਕਹਿੰਦੇ ਆ ਵੀ ਜਿੱਥੇ ਸਿਕਿਉਰਿਟੀ ਹੈ ਨਹੀਂ, ਜਿੱਥੇ ਆਰਮੀ ਹੈ ਨਹੀਂ ਪਹਾੜੀ ਇਲਾਕੇ ਦੇ ਵਿੱਚ, ਉੱਥੇ ਜਾਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਕਦੋਂ ਵੀ ਜੰਮੂ ਕਸ਼ਮੀਰ ਦੇ ਵਿੱਚ ਖਾਸ ਕਰਕੇ ਤੇ ਪਹਿਲਗਾਮ ਜਿਹੜਾ ਜੰਗਲ ਪੈਂਦਾ ਉੱਥੇ, ਤਾਂ ਇੱਧਰ ਤਾਂ ਨਾ ਹੀ ਜਾਓ, ਕਿਉਂਕਿ ਜਿਹੜੀ ਇਹ ਇੱਕ ਪਾਕ ਦੀ ਬਹੁਤ ਵੱਡੀ ਇੱਕ ਇਹ ਪਹਿਲੀ ਨੰਬਰ ਤਾਂ ਗੱਲ ਕਰੀਏ ਧਮਕੀ ਆ, ਜਿਹੜਾ ਪਹਿਲਗਾਮ ਦੇ ਵਿੱਚ ਇਹ ਅਟੈਕ ਹੋਇਆ। ਉਦੋਂ ਬਾਅਦ ਦੀਆਂ ਇਹ ਵੀਡੀਓ ਫਿਰ ਬਾਅਦ ਦੇ ਵਿੱਚ ਹੁਣ ਜਿਵੇਂ ਪਾਣੀ ਬੰਦ ਕੀਤਾ ਗਿਆ ਭਾਰਤ ਵੱਲੋਂ, ਪਾਣੀ ਨਹੀਂ ਇਕੱਲਾ ਬੰਦ, ਹੋਰ ਵੀ ਬਹੁਤ ਚੀਜ਼ਾਂ ਹੋਣਗੀਆਂ ਹਜੇ ਬੰਦ ਜਿਹੜੀਆਂ ਇੱਧਰ ਨੂੰ ਸਪਲਾਈ ਹੋ ਰਹੀਆਂ ਸੀ। ਪਰ ਜਿਹੜੀ ਹੁਣ ਗੱਲ ਕਰੀਏ ਜੋ ਸਾਰੇ ਸਾਡੇ ਇੱਧਰੋਂ ਦਰਿਆ ਪਾਣੀ ਬੰਦ ਕੀਤਾ ਜਾਂਦਾ ਤੇ ਜਿਹੜਾ ਕੋਈ ਹੋਰ ਟ੍ਰੇਨਾਂ ਰਾਹੀਂ ਕੋਈ ਹੋਰ ਖਾਣਾ ਦਾਣਾ ਜਾਂਦਾ, ਸ਼ਾਇਦ ਉਹ ਵੀ ਬੰਦ ਕੀਤਾ ਜਾਊਗਾ। ਕਿਉਂਕਿ ਇਹ ਸਾਡੇ ਜੋ ਪੀਐਮ ਪ੍ਰਧਾਨ ਮੰਤਰੀ, ਇਹਦਾ ਇੱਕ ਬਹੁਤ ਵੱਡਾ ਬਿਆਨ ਆ ਗਿਆ ਸਾਹਮਣੇ। ਬਹੁਤ ਜਲਦ ਇੱਕ ਸਾਡੇ ਆਰਮੀ ਨੂੰ ਸਿੱਧੀ ਛੂਟ ਦਿੱਤੀ ਹੈ, ਕਹਿਣ ਦਾ ਮਤਲਬ ਉਹਨਾਂ ਨੂੰ ਜਿਹੜੇ ਉੱਥੋਂ ਦੇ ਅੱਤਵਾਦੀ ਆ, ਉਹਨਾਂ ਨੂੰ ਠੋਕਣ ਦੀ ਸਿੱਧੀ ਇੱਕ ਚੇਤਾਵਨੀ ਦਿੱਤੀ ਆ। ਤੇ ਉੱਧਰੋਂ ਜਿਹੜਾ ਉੱਥੋਂ ਦਾ ਮੰਤਰੀ ਆ, ਉਹ ਕਹਿ ਰਿਹਾ ਵੀ 130 ਪੁਰਾਣੀ ਬੰਬ ਆ ਜਿਹੜੇ, ਪਰਮਾਣੂ ਬੰਬ ਆ ਜਿਹੜੇ, ਉਹ ਸਿੱਧੇ ਭਾਰਤ ਨੂੰ ਅਸੀਂ ਉਹ ਕਰਨ ਵਾਸਤੇ ਰੱਖਿਆ, ਕੋਈ ਦੇਖਣ ਵਾਸਤੇ ਨਹੀਂ ਰੱਖੇ, ਭਾਰਤ ਦੇ ਉੱਤੇ ਸਿੱਟਣ ਵਾਸਤੇ ਰੱਖੇ ਆ, ਤਾਂ ਕਿ ਤੁਹਾਨੂੰ ਅਸੀਂ ਅੰਜਾਮ ਦੇ ਸਕੀਏ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਤੁਹਾਡਾ ਇੱਕ ਪਾਕ ਐਡਾ ਕੁ ਦੇਸ਼ ਆ, ਛੋਟਾ ਜਿਹਾ ਟੁਕੜਾ ਇੱਕ, ਤਾਂ ਸਾਡੇ ਹੀ ਹਿੰਦੁਸਤਾਨ ਚੋਂ ਨਿਕਲਿਆ ਹੋਇਆ ਇਹ, ਤਾਂ ਸਾਡੇ ਦੇਸ਼ ਨੂੰ ਕਰ ਕੀ ਲੈਣਗੇ? ਕਿਉਂਕਿ ਇੱਕ ਧੋਖੇ ਨਾਲ ਵਾਰ ਕਰਨ ਵਾਲੇ ਜਿਹੜੇ ਇੱਥੇ ਇਹਨਾਂ ਨੇ ਅੱਤਵਾਦੀ ਪਾਲੇ ਹੋਏ ਆ, ਤਾਂ ਇੱਕ ਨਿਹੱਥਿਆਂ 'ਤੇ ਵਾਰ ਕਰਦੇ ਆ, ਜਿਵੇਂ ਕਿ ਸਾਡੇ ਜੰਮੂ ਕਸ਼ਮੀਰ ਦੇ ਵਿੱਚ ਜਾਂਦੇ ਆ ਇਹ, ਤੇ ਬਾਅਦ ਦੇ ਵਿੱਚ ਸਾਡੇ ਨੌਜਵਾਨ ਇਹਨਾਂ ਦਾ ਸਾਹਮਣਾ ਕਰਦੇ ਆ। ਕਈ ਵਾਰ ਇਹਨਾਂ ਦੇ ਮੱਥੇ ਦੇ ਵਿੱਚ ਵੀ ਗੋਲੀਆਂ ਮਾਰੀਆਂ ਗਈਆਂ, ਕਈ ਵਾਰ ਜਿਹਨੇ ਬਗਦਾਦੀ ਮਾਰਿਆ ਸੀ ਤੇ ਇੱਕ ਜੋ ਕਸਾਬ, ਜਿਹੜੇ ਵੱਡੇ ਵੱਡੇ ਸੀ ਉਹ ਤਾਂ ਚੱਕ ਤੇ, ਹੁਣ ਇਹਨਾਂ ਦੇ ਜੋ ਦੋ ਚਾਰ ਰਹਿ ਗਏ ਆ, ਤਾਂ ਉਹਨਾਂ ਦਾ ਵੀ ਬਹੁਤ ਜਲਦ ਇੱਕ ਵਾਰ ਉਹਨਾਂ ਦਾ ਖਾਤਮਾ ਹੋਣ ਜਾ ਰਿਹਾ। ਪਰ ਗੱਲ ਇੰਨੀ ਕੁ ਆ ਵੀ ਜਿਹੜੇ ਬੇਕਸੂਰ ਲੋਕਾਂ ਨੂੰ ਮਾਰਨੀ ਕੋਈ ਪੱਤਰਕਾਰੀ ਨਹੀਂ, ਜਿਵੇਂ ਇਹਨਾਂ ਦਾ ਇਹ ਮੰਤਰੀ ਆ, ਇਹ ਬੋਲ ਰਿਹਾ, ਕਿਉਂਕਿ ਵਾਧਾ ਕਿੱਧਰੋਂ ਹੋ ਰਿਹਾ? ਪਾਕ ਬੰਨੀਓਂ। ਜੋ ਇਹ ਦੇਸ਼ ਆ, ਇੱਕ ਆਪਾਂ ਕਹਿ ਦਈਏ ਧੋਖੇਬਾਜ਼ ਦੇਸ਼ ਆ, ਇੱਕ ਕਹਿਣ ਦਾ ਮਤਲਬ ਵੀ ਜਿਵੇਂ ਆਪਾਂ ਕਹਿ ਦਈਏ ਚੋਰੀਓਂ ਵਾਰ ਕਰਦਾ ਸਾਡੇ ਜਾਂ ਨੌਜਵਾਨਾਂ 'ਤੇ ਜਾਂ ਬੇਕਸੂਰ ਬੱਚਿਆਂ 'ਤੇ, ਲੋਕਾਂ 'ਤੇ। ਕਈ ਵਾਰ ਹੋਇਆ ਆਪਣੇ ਪੰਜਾਬ ਦੇ ਵਿੱਚ, ਜਿਵੇਂ ਕਿ ਇੱਕ ਮੁੰਬਈ ਦੇ ਵਿੱਚ 250 ਪੰਜਾਬੀ ਬੱਚੇ, ਬਜ਼ੁਰਗ, ਬੀਬੀਆਂ ਜੋ ਸਾਰੇ ਹੀ ਮਾਰੇ ਗਏ ਸੀ, ਤਾਂ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀ। ਤਾਂ ਇਹ ਅੱਤਵਾਦੀ ਜਿਵੇਂ ਜਾ ਕੇ ਸਿੱਧਾ ਪੰਜਾਬ ਦੇ ਵਿੱਚ, ਕਿਉਂਕਿ ਇਹ ਠਾਣ ਕੇ ਆਉਂਦੇ ਆ ਵੀ ਸਾਡਾ ਤਾਂ ਇੱਕ ਮਰਨਾ ਹੀ ਇਸ ਤਾਂ, ਤੇ ਕਈਆਂ ਨੂੰ ਹੋਰ ਵੀ ਮਾਰਾਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਾਂ ਤਾਂ ਸਾਹਮਣੇ ਆਰਮੀ ਦੇ ਜਾ ਕੇ ਮਾਰੋ ਨਾ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਜਦੋਂ ਸਾਹਮਣੇ ਤੁਹਾਡੇ ਹਿੱਕ 'ਚ ਗੋਲੀ ਨਾ ਵੱਜੀ ਤਾਂ ਫੇਰ ਦੱਸੋ। ਕਿਉਂਕਿ ਜਿਹੜੇ ਬੇਕਸੂਰ ਲੋਕ ਆ, ਜਿਨ੍ਹਾਂ ਕੋਲੇ ਕੋਈ ਹਥਿਆਰ ਨਹੀਂ ਹੁੰਦੇ, ਆਪਣਾ ਸਿੰਪਲ ਘੁੰਮਣ ਜਾਂਦੇ ਆ ਤੇ ਜਾ ਕੇ ਅਚਾਨਚੱਕ ਇਹ ਅਟੈਕ ਕਰ ਦਿੰਦੇ ਆ ਉਹਨਾਂ 'ਤੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜੋ ਇਹ ਪਹਿਲਗਾਮ ਦੇ ਵਿੱਚ ਇੱਕ ਬਹੁਤ ਵੱਡਾ ਜੋ ਇੱਕ ਅਟੈਕ ਹੋਇਆ ਸੀ, ਸਾਡੇ ਪੰਜਾਬੀ 26 ਪੰਜਾਬੀਆਂ ਨੂੰ ਮਾਰਿਆ ਗਿਆ ਸੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਪਰ ਹੁਣ ਇਹਨਾਂ ਨੂੰ ਅੰਜਾਮ ਦੇਣ ਵਾਸਤੇ ਸਾਡੀ ਆਰਮੀ ਤਿਆਰ ਆ ਤੇ ਜੋ ਸਾਡਾ ਜੋ ਪੀਐਮ ਮੋਦੀ, ਪ੍ਰਧਾਨ ਮੰਤਰੀ ਦੇਸ਼ ਦਾ, ਬਹੁਤ ਜਲਦ ਇੱਕ ਬਹੁਤ ਵੱਡਾ ਫੈਸਲਾ ਲੈ ਲਿਆ, ਜੋ ਕਿ ਇੱਕ ਪਹਿਲੀ ਗੱਲ ਕਰੀਏ ਪਾਣੀ ਬੰਦ ਕੀਤਾ ਗਿਆ। ਉਹਨਾਂ ਨੂੰ ਇਹ ਗੱਲ ਦੀ ਮਿਰਚ ਬਹੁਤ ਵੱਡੀ ਲੱਗ ਗਈ ਪਾਕਿਸਤਾਨ ਨੂੰ, ਕਿਉਂਕਿ ਉਹਨਾਂ ਦਾ ਜਿਹੜਾ ਮੰਤਰੀ ਆ ਹੁਣ ਕਹਿ ਰਿਹਾ ਵੀ 130 ਪੁਰਾਣੀ ਬੰਬ ਆ ਜਿਹੜੇ, ਪਰਮਾਣੂ ਬੰਬ ਆ, ਉਹ ਤੁਹਾਡੇ ਭਾਰਤ ਵਾਸਤੇ ਰੱਖੇ ਗਏ ਆ, ਦੇਖਣ ਵਾਸਤੇ ਨਹੀਂ ਰੱਖੇ ਗਏ। ਤਾਂ ਹੁਣ ਇਹਨਾਂ ਨੂੰ ਇਹ ਸਾਡਾ ਜੋ ਹਿੰਦੁਸਤਾਨ ਦੱਸ ਦੂਗਾ ਵੀ ਇਹ ਜਿਹੜੇ ਪਰਮਾਣੂ ਬੰਬਾਂ ਦੀ ਧਮਕੀ ਦੇ ਰਿਹਾ, ਬਹੁਤ ਜਲਦ ਇਹਨਾਂ ਨੂੰ ਟੱਕਰ ਦੇਣ ਜਾ ਰਹੇ ਆ ਸਾਡੇ ਆਰਮੀ ਦੇ ਨੌਜਵਾਨ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।